ਭਾਈ ਬਗੈਰ ਮਤਲਬ ਤੋਂ ਮੁੰਡੇ ਨੂੰ ਚੱਕ ਕੇ ਲੈ ਕੇ ਚੱਲੇ, ਨਾ ਕੋਈ ਵਾਰੰਟ ਹੈ ਨਾ ਕੁਛ। ਏਦਾਂ ਕਿੱਦਾਂ ਚੱਕ ਕੇ ਲੈ ਜਾਓਗੇ?
ਜਿਹੜਾ ਤੁਸੀਂ ਇਹ ਲੜਕੇ
ਨਹੀਂ ਬ੍ਰਦਰ, ਅਸੀਂ ਆਪਦੇ ਕਿਸੇ ਮਾਮਲੇ ਲਈ
ਨਹੀਂ, ਕੀ ਕਹਿ- ਕੀ ਮਾਮਲੇ 'ਚ ਮੁੰਡੇ ਨੂੰ ਅਰੈਸਟ ਕੀਤਾ ਸਰ?
ਮਾਮਲੇ ਚ ਆਈ ਸੀ?
ਅਸੀਂ ਪੁੱਛ ਗਿੱਛ ਕਰ ਰਹੇ ਹਾਂ ਆਪਦੇ, ਕੋਈ ਸਾਡਾ ਕੋਈ ਆਪ
ਨਹੀਂ ਨਹੀਂ
ਨਹੀਂ, ਕੁਛ ਇਨਫੋਰਮੇਸ਼ਨ ਹੋਏਗੀ ਨਾ ਤੁਹਾਡੇ ਕੋਲ?
ਕਿਆ ਕੋਈ ਆ ਯਾਰ, ਅਸੀਂ ਆਦੀ ਪੁੱਛ ਗਿੱਛ ਕਰਨੀ ਉਹਦੇ ਚ।
ਕਿਸ ਮਾਮਲੇ 'ਚ ਸਰ? ਮਾਮਲਾ ਤਾਂ ਦੱਸ ਦਿਓ।
ਕੋਈ ਸਾਡੇ ਏਰੀਏ ਵਿੱਚ ਨਾ ਕੋਈ ਉੱਥੇ ਲੁੱਟ ਖੋਹ ਹੋਈ ਸੀਗੀ
ਜੀ।
ਅੱਛਾ।
ਉਹ ਇਹਨਾਂ ਦਾ ਨੰਬਰ ਸੀ।
ਅੱਛਾ, ਲੋਕੇਸ਼ਨ ਤੁਸੀਂ ਇੱਥੇ ਲਈ ਸੀ, ਇਹ ਮੁੰਡਾ ਇੱਥੇ ਬੈਠਾ ਸੀਗਾ, ਕਿੱਥੋਂ ਚੱਕੇ ਇਹਨੂੰ? ਗੱਡੀ ਦੇ ਵਿੱਚ ਬੈਠਾ ਸੀ ਇੱਥੇ?
ਸਾਹਮਣੇ ਹੀ ਸੀ ਮੈਂ।
ਇੱਥੇ।
ਭਾਈ ਵਾਰੰਟ ਹੈਗਾ ਆਪਣੇ ਕੋਲੇ?
ਯਾਰ ਵਾਰੰਟ।
ਭਾਜੀ ਵਾਰੰਟ ਦਿਓ ਨਾ ਪਹਿਲਾਂ ਤੁਸੀਂ, ਮੁੰਡੇ ਨੂੰ ਏਦਾਂ ਕਿੱਦਾਂ ਲੈ ਜਾਓਗੇ?
ਪੁੱਛ ਗਿੱਛ ਵਾਸਤੇ।
ਭਾਜੀ ਪੁੱਛ ਗਿੱਛ ਤੁਹਾਨੂੰ ਦੱਸੋ, ਅਸੀਂ ਲੈ ਕੇ ਆਨੇ ਆ। ਭਾਜੀ ਅਸੀਂ ਲੈ ਕੇ ਆਨੇ ਆ। ਭਾਜੀ ਹੁਣ ਥੱਲੇ ਲਾਓ। ਭਾਜੀ ਏਦਾਂ ਨਹੀਂ ਲਿਆ ਸਕਦੇ ਤੁਸੀਂ। ਭਾਜੀ ਥੱਲੇ ਲਾਓ ਹੁਣ। ਭਾਜੀ ਇੱਕ ਮਿੰਟ, ਓਏ ਥੱਲੇ ਆ ਸ਼ੀਸ਼ਾ। ਭਾਜੀ ਏਦਾਂ ਥੋੜੀ ਤੁਸੀਂ ਲੈ ਜਾਓਗੇ ਯਾਰ, ਵਾਰੰਟ ਹੈਗਾ?
ਤੁਸੀਂ ਜ਼ਿੰਮੇਵਾਰੀ ਆਪਦੀ ਲੈ ਲਓ।
ਅਸੀਂ ਲੈ ਆਨੇ ਆ, ਅਸੀਂ ਇਹਨੂੰ ਭਾਈ ਤੁਸੀਂ ਚੱਕ ਕਿੱਦਾਂ ਸਕਦੇ ਇਹਨੂੰ?
ਅਸੀਂ ਲੈ ਆਉਂਦੇ ਹਾਂ, ਅਸੀਂ ਲੈ ਆਉਂਦੇ ਹਾਂ। ਨਾਲ ਲੈ ਕੇ ਅਸੀਂ ਲੈ ਕੇ ਆਉਂਦੇ
ਬਾਈ ਜੀ, ਬਾਈ ਜੀ, ਮਾੜਾ ਪਿੱਛੇ ਨੂੰ ਕਰ ਲਓ ਤੁਸੀਂ।
ਨਹੀਂ, ਏਦਾਂ ਕਿੱਦਾਂ ਚੱਕ ਲਓਗੇ ਤੁਸੀਂ?
ਸਰ ਇਦਾਂ
ਵਾਰੰਟ ਹੈਗਾ ਚੱਕਣ ਦਾ?
ਉਹ ਯਾਰ ਇਹ ਉਹ ਨਹੀਂ ਹੁੰਦਾ ਪਤਾ।
ਭਾਜੀ ਕਿੱਦਾਂ ਹੁੰਦਾ ਫਿਰ? ਜੇ ਪੁੱਛ ਗਿੱਛ ਕਰਨੀ ਸਾਨੂੰ ਪੁੱਛੋ, ਅਸੀਂ ਨਾਲ ਆ।
ਪਹਿਲਾਂ ਵੀ ਗੱਲ
ਇੱਕ ਮਿੰਟ ਸਰ, ਅਸੀਂ ਨਾਲ ਲੈ ਕੇ ਚੱਲਾਂਗੇ। ਨਹੀਂ ਨਹੀਂ, ਅਸੀਂ
ਭਾਜੀ ਡਿਊਟੀ ਕਰ ਰਹੇ, ਸਾਨੂੰ ਪੁੱਛੋ, ਸਾਡੇ ਨਾਲ।
ਇੱਕ ਮਿੰਟ, ਇੱਕ ਮਿੰਟ ਭਾਜੀ, ਸਰ ਮੇਰੀ ਗੱਲ ਤੁਹਾਡੇ ਮੋਹਰੇ ਰਹੂਗੀ।
ਇੱਥੋਂ ਚਕਾ ਦੇਣਾ ਸੀ। ਤੇਰਾ ਜੋ ਆ ਪ੍ਰੈਸ ਕਿਹੜੀ ਗੱਡੀ ਤੇ ਲਿਖਿਆ, ਕਿਹਦੀ ਹੈ ਗੱਡੀ?
ਕਿਹੜੀ ਪ੍ਰੈਸ ਤੋਂ ਆ ਭਾਈ?
ਭਾਈ ਇਹ ਪ੍ਰੈਸ ਲਿਖਿਆ, ਕਿਹਦੀ ਗੱਡੀ ਹੈ ਜੀ? ਇਹ ਤਾਂ ਮੇਰੀ ਗੱਡੀ ਹੈ, ਛੱਡ ਓਏ, ਹਟ ਜਾ, ਛੱਡ ਤੇ। ਨਹੀਂ ਸਰੀ ਸਰੀ ਛੱਡ ਦੇ।
ਤੁਹਾਡੇ ਨਾਲ ਰਹੂਗੀ ਗੱਡੀ, ਤੁਸੀਂ ਬੈਠੋ ਨਾਲ। ਚਲੋ ਨਹੀਂ ਬੈਠੋ, ਤੁਸੀਂ ਬੈਠੋ ਸਰ। ਜੇ ਤੁਹਾਨੂੰ ਇਦਾਂ ਡਰ ਆ ਕਿ ਅਸੀਂ ਲੈ ਕੇ ਭੱਜ ਜਾਂਗੇ ਮੁੰਡੇ ਨੂੰ, ਸਰ ਨਾਲ ਬੈਠੋ, ਅਸੀਂ ਨਾਲ ਜਾਵਾਂਗੇ। ਪਰ ਇਦਾਂ
ਅਸੀਂ ਜ਼ਿੰਮੇਵਾਰੀ ਅਸੀਂ ਜ਼ਿੰਮੇਵਾਰੀ ਲੈ ਲੈਂਦੇ ਆ।
ਭਾਈ ਪਿੱਛੇ ਆ ਕਰ ਲਓ, ਵੱਡੇ ਭਾਜੀ ਪਿੱਛੇ ਆ ਕੇ ਕਰ ਲਓ।
ਤੁਹਾਡੇ ਨਾਲ ਜਾਵਾਂਗੇ, ਏਦਾਂ ਨਹੀਂ।
ਭਾਜੀ ਪਿੱਛੇ ਆਇਓ ਥੋੜਾ ਜਿਹਾ, ਸਾਨੂੰ ਦੇਖਣ ਨੂੰ ਛੋਟ
ਕੋਈ ਗੱਲ ਨਹੀਂ ਕੀ ਯਾਰ।
ਮੁੰਡਾ ਅੱਗੇ ਸੈਂਸਿਟਿਵ ਆ, ਤੁਸੀਂ ਤਾਂ ਡਰਾ ਹੀ ਛੱਡਿਆ ਇੱਕ ਮਿੰਟ ਚ ਇੱਕ ਮੁੰਡੇ ਨੂੰ।
ਕਾਹਦੀ ਜਾਣਕਾਰੀ ਲੈਣੀ?
ਅਰੈਸਟ ਦੋਨਾਂ ਕਰ ਰਹੇ
ਨਹੀਂ ਭਾਜੀ, ਤੁਸੀਂ ਇਨਕੁਆਇਰੀ ਕਾਹਦੀ ਕਰਨੀ ਹੋ ਤੋਂ ਸਾਨੂੰ ਵੀ ਦੱਸੋ।
ਇਨਕੁਆਇਰੀ ਕਰਨ ਦੋ ਭਾਜੀ, ਵਧੀਆ ਆ, ਇਨਕੁਆਇਰੀ ਕਰਨ ਦੋ।
ਇਨਕੁਆਇਰੀ ਕਰ ਲਓ, ਇਨਕੁਆਇਰੀ ਕਰੋ ਤੁਸੀਂ, ਇਨਕੁਆਇਰੀ ਕਰੋ।
ਨਹੀਂ ਯਾਰ, ਪਤਾ ਕੀ ਹੁੰਦਾ?
ਨਹੀਂ ਸਰ, ਹੁਣ ਲੜਕਿਆਂ ਨੂੰ ਛੱਡ ਦਿੱਤਾ ਗਿਆ ਜੀ।
ਅਸੀਂ ਮੁੰਡੇ ਨੂੰ ਮੁੰਡਾ ਪੇਸ਼ ਕਰ ਦਿੰਦੇ ਹਾਂ।
ਫੜਿਆ ਪਹਿਲਾਂ ਤਾਂ ਸਰ, ਕੜੇ ਤੋਂ ਏਦਾਂ ਫੜ ਕੇ ਚੰਗਾ ਹੋਣਾ ਲੱਗਦਾ ਬੱਚਾ ਆ ਸਰ। ਭਾਜੀ ਨੇ ਕੜੇ ਤੋਂ ਫੜਿਆ, ਕੜੇ ਤੋਂ ਫੜ ਕੇ ਏਦਾਂ ਅਰੈਸਟ ਵਾਂਗੂ ਹੱਥ ਕੜੀ ਥੋੜਾ ਲਾ ਸਕਦੇ ਸੀ। ਇਨਵੈਸਟੀਗੇਸ਼ਨ ਏਦਾਂ ਥੋੜਾ ਨਾ ਹੁੰਦਾ।
ਮੈਂ ਜਵਾਬ ਦਿੰਦਾ, ਮੇਰੀ ਗੱਲ ਸੁਣੋ। ਹਾਂਜੀ। ਸਾਡੇ ਕੋਲੇ ਕੋਈ ਕੰਪਲੇਂਟ ਆਉਂਦੀ ਹੈ, ਤੁਸੀਂ ਸਾਡੇ ਕੋਲ ਇਨਸਾਫ ਚਾਹੁੰਦੇ ਆ, ਅਸੀਂ ਉਹੀ ਚੀਜ਼ ਕਰ ਰਹੇ ਆ।
ਪਰ ਸਰ
ਤੁਸੀਂ ਦੱਸੋ ਸਹੀ ਨਾ ਕਿ ਮੁੰਡਾ ਪੇਸ਼ ਕਰ ਦਿਓ, ਉਹਦੇ ਘਰਦਿਆਂ ਨੂੰ ਕਹਿੰਦੇ ਆ ਪੇਸ਼ ਕਰ ਦਿੰਦੇ ਮੁੰਡਾ।
ਸਰ ਅਸੀਂ ਤੁਹਾਡੇ ਨਾਲ ਆ, ਅਸੀਂ ਏਦਾਂ ਨਹੀਂ, ਪਰ ਜਦ ਜੇ ਹਿਸਾਬ ਨਾਲ ਸਰ ਤੁਸੀਂ ਲੈ ਕੇ ਜਾ ਰਹੇ ਹੋ ਮੁੰਡੇ ਨੂੰ, ਉਹ ਗੱਲ ਨਹੀਂ। ਭਾਜੀ ਇੱਕ ਮਿੰਟ ਮੇਰੀ ਗੱਲ ਸੁਣੋ ਭਾਜੀ, ਏਦਾਂ ਏਦਾਂ ਕੜੇ ਤੋਂ ਫੜ ਕੇ ਤੁਸੀਂ ਲੈ ਕੇ ਜਾ ਰਹੇ ਹੋ, ਉਹ ਕੌਣ ਲੈ ਜਾਂਦਾ ਏਦਾਂ?
क्या नाम है आपका?
ਆਸ਼ੀਸ਼ ਸਰ।
आशीष जी, पुलिस वाले आपको डिटेन करके गाड़ी में बिठा रहे थे, क्या मामला है? और पुलिस अधिकारी का कहना है कि कोई लूटपाट हुई थी ड्रोन।
ਹਾਂਜੀ ਸਰ, ਆਪਣੇ ਜਲੰਧਰ ਦਾ ਅ, ਪਵਨ ਵਾ, ਪਵਨ ਕੁਮਾਰ ਡਰੋਨ ਡਰੋਨ ਵਾਲਾ ਆ, ਤੇ ਉਹਦੇ ਨਾਲ ਪ- ਸੋਲਾਂ ਤਰੀਕ ਸ਼ਾਮ ਨੂੰ ਫੰਕਸ਼ਨ ਤੇ ਜਾਂਦੇ ਹੋਏ ਉਹਦਾ ਸਮਾਨ ਖੋ ਮੁੰਡਿਆਂ ਨੇ ਜਿਹਦਾ ਲੁ- ਲੁੱਟ ਖੋਹ ਕਰ ਲਈ ਉਹਦੇ ਨਾਲ। ਤੇ ਮੈਂ ਅ, ਜਿਹਦੇ ਫੰਕਸ਼ਨ ਤੇ ਉਹ ਗਿਆ ਸੀਗਾ, ਤੇ ਮੈਂ ਅਠਾਈ ਅਕਤੂਬਰ ਨੂੰ ਮੇਰੇ ਉਸ ਬੰਦੇ ਨਾਲ ਗੱਲ ਹੋਈ ਸੀਗੀ, ਤੇ ਅਠਾਈ ਅਕਤੂਬਰ ਨੂੰ ਹੀ ਮੈਂ ਪਵਨ ਦਾ ਨੰਬਰ ਉਸ ਬੰਦੇ ਨੂੰ ਸੈਂਡ ਕੀਤਾ ਸੀਗਾ। ਤੇ ਪਵ ਉਹ ਤੋਂ ਬਾਅਦ ਜੋ- ਜੋ ਵੀ ਫੰਕਸ਼ਨ ਤੇ ਉਹ ਗਿਆ ਆ, ਡੀਲ ਹੋਈ ਆ ਸਾਰੀ, ਪਵਨ ਨੇ ਆਪ ਮੂਹਰੇ ਹੋ ਕੇ ਗੱਲ ਕੀਤੀ ਆ। ਹਾਂਜੀ, ਮੇਰਾ ਉਹਦੇ ਵਿੱਚ ਕੋਈ ਸੀ ਨਹੀਂ। ਹੁਣ ਵੀ ਅਸੀਂ ਅੰਦਰ ਕਲੱਬ 'ਚ ਬੈਠੇ ਇਹ- ਇਹੀ ਮੁੱਦੇ ਤੇ ਗੱਲ ਕਰਦੇ ਪਏ ਸੀਗੇ, ਤੇ ਇਹ- ਅਸੀਂ ਬਾਹਰ ਆਏ ਆ, ਤੇ ਹੁਣ ਮੈਂ ਆਪਣੇ ਬ੍ਰਦਰ ਦੀ ਗੱਡੀ ਜਦੋਂ ਬੈਠਾ ਅੱਗੇ, ਤੇ ਉਸ ਤੋਂ ਬਾਅਦ ਪੁਲਿਸ ਵਾਲੇ ਦੋ ਆਏ ਆ, ਤੇ ਉਹਨਾਂ ਨੇ ਧੱਕੇ ਨਾਲ ਆਪਣੀ ਗੱਡੀ 'ਚ ਬਿਠਾਉਣ ਨੂੰ ਕਰਦੇ ਸੀਗੇ, ਨਾ ਉਹਨਾਂ ਕੋਲ ਵਾਰੰਟ ਸੀਗਾ ਕੋਈ, ਤੇ ਉਹ ਕਹਿੰਦੇ ਸੀ ਪੁੱਛ ਪੁੱਛ ਪੜਤਾਲ ਕਰਨੀ ਹੈ। ਮੇਰਾ ਉਹਨਾਂ ਨੇ ਫੋਨ ਵੀ ਖੋਇਆ ਤੇ ਮੈਨੂੰ ਗੁੱਟੋਂ ਫੜ ਕੇ ਗੱਡੀ 'ਚ ਬਿਠਾ ਕਰਦੇ ਸੀਗੇ।
अच्छा, एक चीज अगर बात की जाए, जिसको आपने पवन जिसका नाम ले रहे हैं, उसको आपने लोकेशन भेजी थी?
ਲੁੱਟ ਨਕੋਦਰ ਹੋਈ ਹੈ ਜੀ ਉਹਦੇ ਨਾਲ। हाँ जी, हाँ जी। ਨਹੀਂ ਨਹੀਂ ਸਰ, ਉਹ ਜਿਹਦੇ ਫੰਕਸ਼ਨ ਤੇ ਗਿਆ ਸੀ ਉਹਨੇ ਭੇਜੀ ਸੀਗੀ।
क्या नाम था उसका?
ਮੈਂ ਹਾਂ, ਉਹਦਾ ਨਾਮ ਅ, ਨਾਮ ਨਹੀਂ ਮੈਨੂੰ ਪਤਾ, ਉਹਦੇ ਸਟੂਡੀਓ ਦਾ ਨਾਮ ਪਤਾ, ਬਿੱਟੂ ਸਟੂਡੀਓ ਆ ਉਹਦਾ।
ਜਦੋਂ ਲੁੱਟ ਹੋਈ ਹੈ, ਉਸ ਸਮੇਂ ਤੁਸੀਂ ਕਾਲ ਕਰਕੇ ਬੁਲਾਇਆ ਸੀ? ਐਸਐਚਓ ਦਾ ਕਹਿਣਾ ਹੈ ਕਿ ਜਦੋਂ ਲੁੱਟ ਹੋਈ ਹੈ, ਉਹ ਲੋਕੇਸ਼ਨ ਤੇ ਤੁਸੀਂ ਉਹਨੂੰ ਕਾਲ ਕਰਕੇ ਬੁਲਾਇਆ ਸੀਗਾ।
ਹਾਂਜੀ ਹਾਂਜੀ ਨਹੀਂ ਨਹੀਂ ਸਰ, ਮੈਂ ਫੰਕਸ਼ਨ ਤੇ ਸੀਗਾ ਉਦੋਂ। ਮੈਂ ਲੈਦਾ, ਮੈਂ ਪ੍ਰੂਫ ਵੀ ਆਪਣੀ ਸੀ, ਮੈਂ ਜਿਹੜੇ ਪੈਲਸ ਸੀਗਾ ਉਸ ਟਾਈਮ ਤੇ ਮੈਂ ਨਹੀਂ, ਉਹ ਮੈਂ ਫਿਲੌਰ ਸੀਗਾ ਤੇ ਉਹਦੇ ਨਾਲ ਜਿੱਥੇ ਲੁੱਟ ਹੋਈ ਆ ਉਹ ਨਕੋਦਰ ਸੀਗਾ ਉਦੋਂ।
ਲੁੱਟ ਨਹੀਂ ਹੋਈ?
आप भी फोटोग्राफी का काम?
ਮੈਂ ਹਾਂਜੀ, ਮੈਂ ਵੀ ਡਰੋਨ ਚਲਾਉਂਦਾ, ਮੈਂ ਵੀ ਡਰੋਨ ਆਪਰੇਟਰ ਆ।
अच्छा।
ਹਾਂਜੀ।
तो अ, पुलिस वाले तो कह रहे हैं कि फोटो इन्वेस्टिगेशन, क्योंकि कह रहे हैं कि लोकेशन ढूंढकर आपको यहाँ पर जो उन्होंने डिटेन करने की कोशिश की, तो कह रहे हैं कि काफी समय से आपको ढूंढ रहे थे।
हाँ जी, हाँ जी। हाँ जी, हाँ ਹਾਂਜੀ ਹਾਂਜੀ। ਨਹੀਂ ਨਹੀਂ ਸਰ, ਮੇਰਾ ਨੰਬਰ ਬਿਲਕੁਲ, ਮੇਰਾ ਕਾਲ ਬੰਦ ਨਹੀਂ ਹੋਇਆ, ਫੋਨ ਬੰਦ ਨਹੀਂ ਹੋਇਆ, ਫੋਨ ਮੇਰਾ ਚੱਲ ਰਿਹਾ ਜਦੋਂ ਦਾ ਉਹਦੇ ਨਾਲ ਇਹ ਇੱਦਾਂ ਹੋਇਆ ਵਾ। ਤੇ ਦੂਜੇ ਨੰਬਰ ਤੇ ਉਹ ਹੁਣ ਮੇਰੇ ਨਾਲ ਅ, ਧੱਕੇ ਨਾਲ ਪੁੱਛਤਾਲ ਕਰਦੇ ਸੀਗੇ ਨਾ ਹੁਣ।
ਪੁਲਿਸ ਨੇ ਤੁਹਾਨੂੰ ਬੁਲਾਇਆ ਥਾਣੇ ਵਗੈਰਾ?
ਨਹੀਂ ਸਰ, ਕੋਈ ਫੋਨ ਨਹੀਂ ਆਇਆ ਮੈਨੂੰ।
First time
ਹਾਂਜੀ, ਹੁਣ ਹੀ ਇੱਦਾਂ ਸਿੱਧਾ ਹੀ ਇੱਦਾਂ ਧੱਕੇ ਨਾਲ ਲੈ ਕੇ ਚੱਲੇ ਸੀਗੇ, ਮੈਨੂੰ ਕੋਈ ਕਾਲ ਨਹੀਂ ਆਈ। ਹਾਂਜੀ।
तो पुलिस अधिकारी के खिलाफ कोई आप एक्शन लेंगे?
ਹਾਂਜੀ, ਲਾਵਾਂਗੇ ਸਰ, ਬਿਨਾਂ ਵਾਰੰਟ ਤੇ ਮੈਨੂੰ ਹਾਂ ਬਣਾ ਇੱਦਾਂ ਆਪਾਂ ਨਹੀਂ ਹੱਥ ਲਾ ਸਕਦੇ ਕਿਸੇ ਨੂੰ ਜਦ ਆਪਣੇ ਕੋਲ ਕੋਈ ਵਾਰੰਟ ਨਹੀਂ ਹੈਗਾ। ਹਾਂਜੀ।
तो शिकायत करेंगे आप?
ਸ਼ਿਕਾਇਤ ਹਾਂਜੀ ਕਰਨੀ ਸਰ, ਅਸੀਂ ਬਿਲਕੁਲ ਕਰਨੀ।